ਦੋਸਤੋ ਨਮਸਕਾਰ, ਮੈਂ ਸੰਜੀਵ ਜਿੰਦਲ, ਤੁਸੀਂ ਦੇਖ ਰਹੇ ਹੋ khabar mere rah di। ਬਠਿੰਡਾ ਦੇ ਸ਼੍ਰੀ ਚੰਦ ਗਊਸ਼ਾਲਾ ਦੇ ਵਿੱਚ ਸਤੀਸ਼ ਸ਼ਰਮਾ ਜੀ ਦੀ ਅਗਵਾਈ ਦੇ ਵਿੱਚ ਪਵਨ ਗੁਪਤਾ ਜੀ, ਰਾਸ਼ਟਰੀ ਪ੍ਰਧਾਨ ਸ਼ਿਵ ਸੈਨਾ ਹਿੰਦੁਸਤਾਨ ਵੱਲੋਂ ਗਊ ਪ੍ਰੇਮੀਆਂ ਨਾਲ ਮੀਟਿੰਗ ਕੀਤੀ ਗਈ। ਇਹ ਮੀਟਿੰਗ ਗਊ ਮਾਤਾ ਨੂੰ ਰਾਸ਼ਟਰੀ ਮਾਤਾ ਦਾ ਦਰਜਾ ਦਿਵਾਉਣ ਲਈ ਕੀਤੀ ਗਈ ਅਤੇ 16 ਦਸੰਬਰ ਨੂੰ ਸੂਬੇ ਦੇ ਸਾਰੇ ਹੀ ਡਿਪਟੀ ਕਮਿਸ਼ਨਰਾਂ ਦੇ ਦਫ਼ਤਰ ਮੂਹਰੇ 12 ਵਜੇ ਤੋਂ 2 ਵਜੇ ਤੱਕ ਧਰਨਾ ਲਗਾਉਣ ਲਈ ਫੈਸਲਾ ਲਿਆ ਗਿਆ ਅਤੇ ਇਹ ਵੀ ਕਿਹਾ ਗਿਆ ਕਿ ਗਊ ਹੱਤਿਆ ਕਰਨ ਵਾਲਿਆਂ ਦੇ ਉੱਤੇ ਜਦੋਂ ਤੱਕ 302 ਦੇ ਪਰਚੇ ਦਰਜ ਨਹੀਂ ਹੁੰਦੇ ਤੇ ਉਦੋਂ ਤੱਕ ਇਹਨਾਂ ਦੇ ਖਿਲਾਫ ਜੰਗ ਜਾਰੀ ਰਹੇਗੀ। ਆਓ ਜਾਣਦੇ ਹਾਂ ਪਵਨ ਗੁਪਤਾ ਜੀ ਦੀ ਜ਼ੁਬਾਨੀ ਕੀ ਕਹਿਣਾ ਉਹਨਾਂ ਦਾ।
ਸਰ, ਕੀ ਨਾਮ ਹੈ ਤੁਹਾਡਾ?
ਪਵਨ ਗੁਪਤਾ, ਰਾਸ਼ਟਰੀ ਪ੍ਰਧਾਨ, ਸ਼ਿਵ ਸੈਨਾ ਹਿੰਦੁਸਤਾਨ।
ਹਾਂਜੀ ਸਰ, ਕੀ ਕਹਿਣਾ ਚਾਹੋਗੇ ਅੱਜ ਦੀ ਇਸ ਮੀਟਿੰਗ ਬਾਰੇ?
ਅੱਜ ਜਿਹੜੀ ਮੀਟਿੰਗ ਹੋਈ ਹੈ, ਉਹ 16 ਦਸੰਬਰ 2024 ਨੂੰ ਪੰਜਾਬ ਦੇ ਵਿੱਚ ਜਿਹੜਾ ਵੱਡੇ ਪੱਧਰ ਤੇ ਗਊ ਹੱਤਿਆ ਕਾਂਡ ਹੋ ਰਹੀ ਹੈ, ਗਊ ਤਸਕਰੀ ਹੋ ਰਹੀ ਹੈ ਲੰਬੇ ਸਮੇਂ ਤੋਂ, ਜਿਹਦੇ ਲਈ ਸ੍ਰੀ ਸਤੀਸ਼ ਸ਼ਰਮਾ ਜੀ ਗਊ ਰਕਸ਼ਾ ਦਲ ਦੇ ਪ੍ਰਧਾਨ ਨੇ, ਲੰਬੇ ਸਮੇਂ ਤੋਂ ਲੜਾਈ ਲੜ ਰਹੇ ਨੇ। ਉਸ ਸੰਬੰਧੀ ਜਦੋਂ ਅਸੀਂ ਸਰਹੰਦ ਵਿਖੇ ਜਿਹੜਾ ਗਊ ਹੱਤਿਆ ਕਾਂਡ ਹੋਇਆ, ਉਸ ਨੂੰ ਦੇਖਿਆ ਤਾਂ ਹਿੰਦੂ ਸਮਾਜ ਨੇ ਰਲ ਕੇ ਫੈਸਲਾ ਕੀਤਾ, ਸਾਰੇ ਗਊ ਪ੍ਰੇਮੀ ਸੰਗਠਨਾਂ ਨੂੰ ਨਾਲ ਲੈ ਕੇ ਇਹ ਲੜਾਈ ਲੜਨ ਦਾ ਫੈਸਲਾ ਹੋਇਆ ਕਿ ਜਦ ਤੱਕ ਗਊ ਹੱਤਿਆ ਕਾਂਡ ਦੇ ਉੱਤੇ ਪੂਰੀ ਪਾਬੰਦੀ ਨਹੀਂ ਲੱਗ ਜਾਂਦੀ, ਗਊ ਮਾਤਾ ਨੂੰ ਰਾਜ ਗਊ ਮਾਤਾ ਦਾ ਦਰਜਾ ਨਹੀਂ ਮਿਲ ਜਾਂਦਾ, ਗਊ ਸੈਂਸ ਬਾਰੇ ਪੂਰੀ ਜਾਣਕਾਰੀ ਹਰ ਮਹੀਨੇ ਪੰਜਾਬ ਸਰਕਾਰ ਨਹੀਂ ਦਿੰਦੀ, ਇਹਨਾਂ ਸਾਰੇ ਮੁੱਦਿਆਂ ਨੂੰ ਲੈ ਕੇ ਔਰ ਗਊ ਹੱਤਿਆ ਕਰਨ ਵਾਲੇ ਤੇ 302 ਦਾ ਮੁਕੱਦਮਾ ਦਰਜ ਕਰਨ ਦੀ ਇਜਾਜ਼ਤ ਨਹੀਂ ਦਿੱਤੀ ਜਾਂਦੀ, ਉਸ ਸੰਬੰਧੀ ਲੜਾਈ ਲੜਦੇ ਹੋਏ ਇਹ ਸਾਰੇ ਪੰਜਾਬ 'ਚ ਵੱਖ-ਵੱਖ ਸ਼ਹਿਰਾਂ 'ਚ, ਜ਼ਿਲ੍ਹਿਆਂ 'ਚ ਗਊ ਮਾਤਾ ਦੀ ਸੁਰੱਖਿਆ ਦੇ ਲਈ ਗਊ ਇਨਸਾਫ ਮੋਰਚੇ ਦੇ ਬੈਨਰ ਤਲੇ ਬੈਠਕ ਹੋ ਰਹੀ ਹੈ, ਜਿਹਦੇ ਵਿੱਚ ਅੱਜ ਦੇਰ ਰਾਤ ਬਠਿੰਡਾ ਦੇ ਵਿੱਚ ਇਹ ਸਾਰੇ ਜਿਹੜੇ ਗਊ ਪ੍ਰੇਮੀ ਹੈ, ਬਾਬਾ ਜੀ, ਸਾਡੇ ਪਰਵਿੰਦਰ ਬਾਂਸਲ ਜੀ, ਇਹਨਾਂ ਦੇ ਤਮਾਮ ਸਾਥੀ ਔਰ ਸਤੀਸ਼ ਜੀ ਦੀ ਅਗਵਾਈ 'ਚ ਮੀਟਿੰਗ ਹੋਈ ਹੈ। ਉਹਦੇ 'ਚ ਫੈਸਲਾ ਕੀਤਾ ਗਿਆ ਹੈ ਕਿ 16 ਦਸੰਬਰ 2024 ਨੂੰ ਜਿਹੜਾ ਡਿਪਟੀ ਕਮਿਸ਼ਨਰ ਬਠਿੰਡਾ ਦੇ ਦਫ਼ਤਰ ਮੂਹਰੇ ਧਰਨਾ ਦਿੱਤਾ ਜਾਏਗਾ, ਉਹ 'ਚ ਇੱਥੇ ਦੀ ਸਮੂਹ ਗਊ ਪ੍ਰੇਮੀ ਸੰਗਠਨ, ਸਨਾਤਨ ਧਰਮ ਪ੍ਰੇਮੀ ਸੰਗਠਨ, ਸਮਾਜ ਦੇ ਸਾਰੇ ਜਾਗਰੂਕ ਸੰਗਠਨ ਹਿੱਸਾ ਲੈਣਗੇ ਔਰ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਸਮਾਜ ਦੇ ਲੋਕ ਇੱਥੇ ਡਿਪਟੀ ਕਮਿਸ਼ਨਰ ਦਫ਼ਤਰ ਦੇ ਬਾਹਰ ਧਰਨਾ ਦੇਣਗੇ, ਜਿਸ 'ਚ ਪ੍ਰਮੁੱਖ ਮੁੱਦਾ ਗਊ ਮਾਤਾ ਦਾ ਹੋਏਗਾ ਔਰ ਦੂਸਰਾ ਜਿਹੜਾ ਜਵਲੰਤ ਮੁੱਦਾ ਹੈ, ਬੰਗਲਾਦੇਸ਼ ਦੇ ਵਿੱਚ ਹਿੰਦੂ ਸਮਾਜ ਦੇ ਨਾਲ, ਸਿੱਖ ਸਮਾਜ ਦੇ ਨਾਲ ਜਿਹੜਾ ਅਣਮਨੁੱਖੀ ਤਸੀਹੇ ਦਾ ਵਤੀਰਾ ਧਾਰਨ ਕੀਤਾ ਜਾ ਰਿਹਾ ਹੈ, ਉਹ ਵੀ ਮੁੱਦਾ ਇਸ 'ਚ ਸ਼ਾਮਲ ਕੀਤਾ ਜਾ ਰਿਹਾ ਹੈ।
ਸਰ, ਕੀ ਇਹ ਬਠਿੰਡਾ ਦੇ ਵਿੱਚ ਹੀ ਇਕੱਲਾ ਪ੍ਰਦਰਸ਼ਨ ਹੋ ਰਿਹਾ ਜਾਂ ਸਾਰੇ ਹਿੰਦੁਸਤਾਨ ਦੇ ਵਿੱਚ ਹੋ ਰਿਹਾ ਹੈ?
ਨਹੀਂ ਨਹੀਂ, ਸਾਰੇ ਪੰਜਾਬ ਸੂਬੇ ਦੇ ਡਿਪਟੀ ਕਮਿਸ਼ਨਰ ਦੇ ਦਫ਼ਤਰਾਂ ਦੇ ਬਾਹਰ ਧਰਨੇ ਪ੍ਰਦਰਸ਼ਨ ਹੋਣਗੇ ਤੇ ਇਹ ਧਰਨਾ ਪ੍ਰਦਰਸ਼ਨ ਰਾਜ ਵਿਆਪੀ ਹੈ, ਸੂਬਾ ਵਿਆਪੀ ਹੈ।
ਸਰ, ਕੀ ਇੱਥੇ ਬਠਿੰਡਾ ਦੇ ਵਿੱਚ ਕੋਈ ਕਮੇਟੀ ਦਾ ਗਠਨ ਵੀ ਕੀਤਾ ਗਿਆ ਜਾਂ ਨਹੀਂ?
ਹਾਂ, ਗਊ ਪ੍ਰੇਮੀ ਸੰਗਠਨ ਜਿਹੜਾ ਗਊ ਇਨਸਾਫ ਮੋਰਚਾ ਕਮੇਟੀ ਦਾ ਗਠਨ ਕੀਤਾ ਹੈ, ਜਿਹਦੀ ਅਗਵਾਈ ਵਰਮਾ ਜੀ ਕਰਨਗੇ ਤੇ ਹੋਰ ਇਹਨਾਂ ਦੇ ਸਾਥੀ ਹੋਣਗੇ, ਜਿਹੜੇ ਬਾਅਦ 'ਚ ਮੀਟਿੰਗ ਕਰਕੇ ਕਮੇਟੀ ਦੇ ਸਾਰੇ ਮੈਂਬਰਾਂ ਦਾ ਔਰ ਕਮੇਟੀ ਦੇ ਹੋਰ ਜਿਹੜੇ ਜ਼ਿੰਮੇਵਾਰ ਲੀਡਰ ਸਾਹਿਬਾਨ ਹੋਣਗੇ, ਉਹਦਾ ਵਰਮਾ ਜੀ ਖੁਲਾਸਾ ਕਰਨਗੇ।
ਹਾਂਜੀ ਸਰ, ਕੀ ਨਾਮ ਹੈ ਤੁਹਾਡਾ?
ਮੈਂ ਸਤੀਸ਼ ਕੁਮਾਰ, ਰਾਸ਼ਟਰੀ ਅਧਿਅਕਸ਼, ਗਊ ਰਕਸ਼ਾ ਦਲ।
ਹਾਂਜੀ ਸਰ, ਕੀ ਕਹਿਣਾ ਚਾਹੋਗੇ ਅੱਜ ਦੀ ਇਸ ਮੀਟਿੰਗ ਬਾਰੇ?
ਇਹ ਜਿਹੜੀ ਮੀਟਿੰਗ ਅੱਜ ਇੱਥੇ ਹੋ ਰਹੀ ਹੈ ਬਠਿੰਡਾ ਦੇ ਅੰਦਰ, ਇਹੋ ਜਿਹੀਆਂ ਮੀਟਿੰਗਾਂ ਅਸੀਂ ਪੂਰੇ ਪੰਜਾਬ 'ਚ ਹਰ ਡਿਸਟ੍ਰਿਕਟ 'ਚ ਜਾ ਕੇ, ਹਰ ਕਸਬੇ 'ਚ ਜਾ ਕੇ ਇਹ ਮੀਟਿੰਗਾਂ ਕਰ ਰਹੇ ਹਾਂ, ਕਿਉਂਕਿ ਪੰਜਾਬ ਦੇ ਅੰਦਰ ਜਿਹੜੀ ਗੁਰੂਆਂ ਦੀ ਧਰਤੀ ਹੈ, ਸ਼ਹੀਦਾਂ ਦੀ ਧਰਤੀ ਹੈ, ਉਸ ਧਰਤੀ ਤੇ ਕਤਲੇਆਮ, ਗਊ ਦਾ ਕਤਲੇਆਮ ਹੋਣਾ ਬਹੁਤ ਹੀ ਮੰਦਭਾਗਾ, ਕਿਉਂਕਿ ਗੁਰੂ ਸਾਹਿਬ ਨੇ ਜਿਹੜਾ ਖਾਲਸਾ ਸਾਜਿਆ ਸੀ, ਉਹ ਸ਼ਪਥ ਦਿਲਾਈ ਸੀ ਖਾਲਸੇ ਨੂੰ ਗਊ ਗਰੀਬ ਦੀ ਰੱਖਿਆ ਵਾਸਤੇ। ਉਸ ਦੇ ਬਾਵਜੂਦ ਸਾਡੇ ਵਾਸਤੇ ਇੱਕ ਬਹੁਤ ਵੱਡਾ ਕਲੰਕ ਹੈ ਗਊ ਦੀ ਹੱਤਿਆ ਹੋਣਾ ਪੰਜਾਬ 'ਚ। ਇਸੇ ਕਰਕੇ ਪੰਜਾਬ ਦੇ ਸਾਰੇ ਸੰਗਠਨਾਂ ਨੇ, ਜਿੰਨੇ ਵੀ ਸੰਗਠਨ ਹੈ ਪੰਜਾਬ 'ਚ, ਧਾਰਮਿਕ ਸੰਗਠਨ ਹੈ, ਗਊ ਪ੍ਰੇਮੀ ਸੰਗਠਨ ਹੈ, ਗਊਸ਼ਾਲਾ ਵਾਲੇ ਹੈ, ਚਾਹੇ ਕੋਈ ਕੀਰਤਨ ਮੰਡਲੀ ਹੈ, ਚਾਹੇ ਕੋਈ ਰਾਮਲੀਲਾ ਕਮੇਟੀ ਹੈ, ਸਾਰਿਆਂ ਨੇ ਫੈਸਲਾ ਲਿਆ ਇਸ ਕਲੰਕ ਨੂੰ ਮਿਟਾਉਣ ਵਾਸਤੇ 16 ਦਸੰਬਰ ਨੂੰ ਪੰਜਾਬ ਦੇ ਹਰ ਡੀਸੀ ਦਫ਼ਤਰ ਅੱਗੇ ਇੱਕ 2 ਘੰਟੇ ਦਾ ਧਰਨਾ, 12 ਤੋਂ 2 ਵਜੇ ਤੱਕ ਧਰਨਾ ਦੇ ਕੇ ਇੱਕ ਚੇਤਾਵਨੀ ਪੱਤਰ ਦਿੱਤਾ ਜਾਵੇਗਾ, ਤਾਂ ਕਿ ਪੰਜਾਬ 'ਚ ਜਿਹੜਾ ਗਊ ਮਾਤਾ ਦੇ ਉੱਪਰ ਹੋ ਰਹੇ ਜ਼ੁਲਮ, ਹੱਤਿਆ ਦਾ ਕਲੰਕ ਮਿਟ ਸਕੇ। ਗਊ ਮਾਤਾ ਨੂੰ ਜਿਵੇਂ ਮਹਾਰਾਸ਼ਟਰ ਦੇ ਅੰਦਰ ਰਾਜਾ ਮਾਤਾ ਦਾ ਦਰਜਾ ਦਿੱਤਾ, ਪੰਜਾਬ ਦੇ ਅੰਦਰ ਵੀ ਰਾਜਾ ਮਾਤਾ ਦਾ ਦਰਜਾ ਮਿਲਣਾ ਚਾਹੀਦਾ। ਮੈਂ ਇਸੇ ਕਰਕੇ ਸਾਰਿਆਂ ਨੂੰ ਨਾਲ ਲੈ ਕੇ, ਪਵਨ ਗੁਪਤਾ ਜੀ ਸਾਡੇ ਜੋ ਸ਼ਿਵ ਸੈਨਾ ਹਿੰਦੁਸਤਾਨ ਦੇ ਰਾਸ਼ਟਰੀ ਪ੍ਰਮੁੱਖ ਹੈ, ਇਹ ਲਗਾਤਾਰ ਸਾਡੇ ਨਾਲ ਜਾ ਕੇ ਹਰ ਪੰਜਾਬ ਦੇ ਕੋਨੇ ਵਿੱਚ ਅਸੀਂ ਲੋਕਾਂ ਨੂੰ ਜਗਾ ਰਹੇ ਹਾਂ, ਲੋਕਾਂ ਨੂੰ ਬੇਨਤੀ ਕਰ ਰਹੇ ਹਾਂ, 16 ਤਰੀਕ ਨੂੰ ਵੱਧ ਤੋਂ ਵੱਧ ਉੱਥੇ ਪਹੁੰਚ ਕੇ ਧਰਨਾ ਦਿਓ ਤਾਂ ਕਿ ਅਸੀਂ ਆਪਣੀ ਗਊ ਮਾਤਾ ਦੀ ਜਾਨ ਬਚਾ ਸਕੀਏ।
ਜੈ ਸ਼੍ਰੀ ਰਾਮ।
ਗਊ ਮਾਤਾ ਕੀ ਮਾਤਾ ਕੀ ਜੈ।
ਜੈ। ਗਊ
ਜੈਕਾਰਾ ਵੀਰ ਬਜਰੰਗੇ।